ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਅੱਠ ਵੱਡੇ ਟਕਰਾਅ ਖਤਮ ਕਰਕੇ ਗਾਜ਼ਾ ਦੀ ਜੰਗ ਦਾ ਅੰਤ ਕੀਤਾ ਹੈ ਅਤੇ ਇਸ ਨਾਲ ਪੱਛਮੀ ਏਸ਼ੀਆ ਦੇ ਵਿੱਚ ਅਮਨ ਕਾਇਮ ਹੋਇਆ ਹੈ। ਆਪਣੇ ਸੰਬੋਧਨ ਦੇ ਵਿੱਚ ਟਰੰਪ ਨੇ ਕਿਹਾ ਕਿ ਉਹਨਾਂ ਨੇ ਅਮਰੀਕਾ ਦੀ ਤਾਕਤ ਮੁੜ ਬਹਾਲ ਕੀਤੀ ਹੈ। ਸਿਰਫ ਦਸ ਮਹੀਨਿਆਂ ਦੇ ਵਿੱਚ ਅੱਠ ਜੰਗਾਂ ਦਾ ਨਿਪਟਾਰਾ ਕੀਤਾ ਗਿਆ। ਈਰਾਨ ਦੇ ਪਰਮਾਣੂ ਖਤਰੇ ਨੂੰ ਖਤਮ ਕੀਤਾ ਗਿਆ ਅਤੇ ਪਹਿਲੀ ਵਾਰ ਮੱਧ ਪੂਰਬ ਦੇ ਵਿੱਚ ਅਮਨ ਲਿਆਉਂਦੇ ਹੋਏ ਗਾਜ਼ਾ ਦੀ ਜੰਗ ਦੀ ਸਮਾਪਤੀ ਹੋਈ ਹੈ। ਨਾਲ ਹੀ ਜੀਵਤ ਅਤੇ ਮ੍ਰਿਤਕ ਦੋਵੇਂ ਕਿਸਮ ਦੇ ਬੰਦੀ ਲੋਕਾਂ ਦੀ ਰਿਹਾਈ ਵੀ ਯਕੀਨੀ ਬਣਾਈ ਗਈ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
I've restored American strength, settled eight wars in ten months, destroyed the Iran nuclear threat, and ended the war in Gaza, bringing for the first time in three thousand years peace to the Middle East and secured the release of the hostages, both living and dead. Here at home, we're bringing our economy back from the brink of ruin. The last administration and their allies in Congress looted our treasury for trillions of dollars, driving up prices and everything at levels never seen before. I am bringing those high prices down and bringing them down very fast. Let's look at the facts. Under
ਉਧਰ ਇਮੀਗ੍ਰੇਸ਼ਨ ਦੇ ਮਸਲੇ ਤੇ ਟਰੰਪ ਨੇ ਮਿਨੀਸੋਟਾ ਦਾ ਹਵਾਲਾ ਦਿੰਦਿਆਂ ਦਾਅਵਾ ਕੀਤਾ ਹੈ ਕਿ ਉੱਥੇ ਸੋਮਾਲੀ ਭਾਈਚਾਰੇ ਨੇ ਰਾਜ ਦੀ ਅਰਥ ਵਿਵਸਥਾ ਤੇ ਕਬਜ਼ਾ ਕਰ ਲਿਆ, ਜਦਕਿ ਮਿਨੀਸੋਟਾ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਸੋਮਾਲੀ ਅਮਰੀਕੀ ਆਬਾਦੀ ਵਸਦੀ ਹੈ। ਆਪਣੇ ਸੰਬੋਧਨ ਦੇ ਅੰਤ ਦੇ ਵਿੱਚ ਟਰੰਪ ਨੇ ਕਿਹਾ ਕਿ ਸਰਕਾਰ ਜਾਂ ਤਾਂ ਮਿਹਨਤੀ, ਦੇਸ਼ ਭਗਤ ਅਤੇ ਕਾਨੂੰਨ ਮੰਨਣ ਵਾਲੇ ਅਮਰੀਕੀ ਨਾਗਰਿਕਾਂ ਦੀ ਸੇਵਾ ਕਰਦੀ ਹੈ ਜਾਂ ਫਿਰ ਉਹਨਾਂ ਦੀ ਜੋ ਕਾਨੂੰਨ ਤੋੜਦੇ ਨੇ ਅਤੇ ਸਿਸਟਮ ਦਾ ਦੁਰਉਪਯੋਗ ਕਰਦੇ ਨੇ। ਇਸ ਦੇ ਨਾਲ ਹੀ ਟਰੰਪ ਨੇ ਦੁਨੀਆ ਭਰ ਦੇ ਸੈਲਾਨੀਆਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ ਦੋ ਵੱਡੇ ਸਮਾਗਮਾਂ ਫੀਫਾ ਵਿਸ਼ਵ ਕੱਪ ਅਤੇ ਅਮਰੀਕੀ ਆਜ਼ਾਦੀ ਘੋਸ਼ਣਾ ਪੱਤਰ ਦੀ ਢਾਈ ਸੌਵੀਂ ਵਰ੍ਹੇਗੰਢ ਮੌਕੇ ਅਮਰੀਕਾ ਆਉਣ ਦਾ ਸੱਦਾ ਵੀ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਅੱਠ ਵੱਡੇ ਟਕਰਾਅ ਖਤਮ ਕਰਕੇ ਗਾਜ਼ਾ ਦੀ ਜੰਗ ਦਾ ਅੰਤ ਕੀਤਾ ਹੈ ਅਤੇ ਇਸ ਨਾਲ ਪੱਛਮੀ ਏਸ਼ੀਆ ਦੇ ਵਿੱਚ ਅਮਨ ਕਾਇਮ ਹੋਇਆ ਹੈ। ਆਪਣੇ ਸੰਬੋਧਨ ਦੇ ਵਿੱਚ ਟਰੰਪ ਨੇ ਕਿਹਾ ਕਿ ਉਹਨਾਂ ਨੇ ਅਮਰੀਕਾ ਦੀ ਤਾਕਤ ਮੁੜ ਬਹਾਲ ਕੀਤੀ ਹੈ। ਸਿਰਫ ਦਸ ਮਹੀਨਿਆਂ ਦੇ ਵਿੱਚ ਅੱਠ ਜੰਗਾਂ ਦਾ ਨਿਪਟਾਰਾ ਕੀਤਾ ਗਿਆ। ਈਰਾਨ ਦੇ ਪਰਮਾਣੂ ਖਤਰੇ ਨੂੰ ਖਤਮ ਕੀਤਾ ਗਿਆ ਅਤੇ ਪਹਿਲੀ ਵਾਰ ਮੱਧ ਪੂਰਬ ਦੇ ਵਿੱਚ ਅਮਨ ਲਿਆਉਂਦੇ ਹੋਏ ਗਾਜ਼ਾ ਦੀ ਜੰਗ ਦੀ ਸਮਾਪਤੀ ਹੋਈ ਹੈ। ਨਾਲ ਹੀ ਜੀਵਤ ਅਤੇ ਮ੍ਰਿਤਕ ਦੋਵੇਂ ਕਿਸਮ ਦੇ ਬੰਦੀ ਲੋਕਾਂ ਦੀ ਰਿਹਾਈ ਵੀ ਯਕੀਨੀ ਬਣਾਈ ਗਈ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
I've restored American strength, settled eight wars in ten months, destroyed the Iran nuclear threat, and ended the war in Gaza, bringing for the first time in three thousand years peace to the Middle East and secured the release of the hostages, both living and dead.
Here at home, we're bringing our economy back from the brink of ruin. The last administration and their allies in Congress looted our treasury for trillions of dollars, driving up prices and everything at levels never seen before. I am bringing those high prices down and bringing them down very fast. Let's look at the facts. Under
ਉਧਰ ਇਮੀਗ੍ਰੇਸ਼ਨ ਦੇ ਮਸਲੇ ਤੇ ਟਰੰਪ ਨੇ ਮਿਨੀਸੋਟਾ ਦਾ ਹਵਾਲਾ ਦਿੰਦਿਆਂ ਦਾਅਵਾ ਕੀਤਾ ਹੈ ਕਿ ਉੱਥੇ ਸੋਮਾਲੀ ਭਾਈਚਾਰੇ ਨੇ ਰਾਜ ਦੀ ਅਰਥ ਵਿਵਸਥਾ ਤੇ ਕਬਜ਼ਾ ਕਰ ਲਿਆ, ਜਦਕਿ ਮਿਨੀਸੋਟਾ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਸੋਮਾਲੀ ਅਮਰੀਕੀ ਆਬਾਦੀ ਵਸਦੀ ਹੈ। ਆਪਣੇ ਸੰਬੋਧਨ ਦੇ ਅੰਤ ਦੇ ਵਿੱਚ ਟਰੰਪ ਨੇ ਕਿਹਾ ਕਿ ਸਰਕਾਰ ਜਾਂ ਤਾਂ ਮਿਹਨਤੀ, ਦੇਸ਼ ਭਗਤ ਅਤੇ ਕਾਨੂੰਨ ਮੰਨਣ ਵਾਲੇ ਅਮਰੀਕੀ ਨਾਗਰਿਕਾਂ ਦੀ ਸੇਵਾ ਕਰਦੀ ਹੈ ਜਾਂ ਫਿਰ ਉਹਨਾਂ ਦੀ ਜੋ ਕਾਨੂੰਨ ਤੋੜਦੇ ਨੇ ਅਤੇ ਸਿਸਟਮ ਦਾ ਦੁਰਉਪਯੋਗ ਕਰਦੇ ਨੇ। ਇਸ ਦੇ ਨਾਲ ਹੀ ਟਰੰਪ ਨੇ ਦੁਨੀਆ ਭਰ ਦੇ ਸੈਲਾਨੀਆਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ ਦੋ ਵੱਡੇ ਸਮਾਗਮਾਂ ਫੀਫਾ ਵਿਸ਼ਵ ਕੱਪ ਅਤੇ ਅਮਰੀਕੀ ਆਜ਼ਾਦੀ ਘੋਸ਼ਣਾ ਪੱਤਰ ਦੀ ਢਾਈ ਸੌਵੀਂ ਵਰ੍ਹੇਗੰਢ ਮੌਕੇ ਅਮਰੀਕਾ ਆਉਣ ਦਾ ਸੱਦਾ ਵੀ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਅੱਠ ਵੱਡੇ ਟਕਰਾਅ ਖਤਮ ਕਰਕੇ ਗਾਜ਼ਾ ਦੀ ਜੰਗ ਦਾ ਅੰਤ ਕੀਤਾ ਹੈ ਅਤੇ ਇਸ ਨਾਲ ਪੱਛਮੀ ਏਸ਼ੀਆ ਦੇ ਵਿੱਚ ਅਮਨ ਕਾਇਮ ਹੋਇਆ ਹੈ। ਆਪਣੇ ਸੰਬੋਧਨ ਦੇ ਵਿੱਚ ਟਰੰਪ ਨੇ ਕਿਹਾ ਕਿ ਉਹਨਾਂ ਨੇ ਅਮਰੀਕਾ ਦੀ ਤਾਕਤ ਮੁੜ ਬਹਾਲ ਕੀਤੀ ਹੈ। ਸਿਰਫ ਦਸ ਮਹੀਨਿਆਂ ਦੇ ਵਿੱਚ ਅੱਠ ਜੰਗਾਂ ਦਾ ਨਿਪਟਾਰਾ ਕੀਤਾ ਗਿਆ। ਈਰਾਨ ਦੇ ਪਰਮਾਣੂ ਖਤਰੇ ਨੂੰ ਖਤਮ ਕੀਤਾ ਗਿਆ ਅਤੇ ਪਹਿਲੀ ਵਾਰ ਮੱਧ ਪੂਰਬ ਦੇ ਵਿੱਚ ਅਮਨ ਲਿਆਉਂਦੇ ਹੋਏ ਗਾਜ਼ਾ ਦੀ ਜੰਗ ਦੀ ਸਮਾਪਤੀ ਹੋਈ ਹੈ। ਨਾਲ ਹੀ ਜੀਵਤ ਅਤੇ ਮ੍ਰਿਤਕ ਦੋਵੇਂ ਕਿਸਮ ਦੇ ਬੰਦੀ ਲੋਕਾਂ ਦੀ ਰਿਹਾਈ ਵੀ ਯਕੀਨੀ ਬਣਾਈ ਗਈ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
I've restored American strength, settled eight wars in ten months, destroyed the Iran nuclear threat, and ended the war in Gaza, bringing for the first time in three thousand years peace to the Middle East and secured the release of the hostages, both living and dead. Here at home, we're bringing our economy back from the brink of ruin. The last administration and their allies in Congress looted our treasury for trillions of dollars, driving up prices and everything at levels never seen before. I am bringing those high prices down and bringing them down very fast. Let's look at the facts. Under
ਉਧਰ ਇਮੀਗ੍ਰੇਸ਼ਨ ਦੇ ਮਸਲੇ ਤੇ ਟਰੰਪ ਨੇ ਮਿਨੀਸੋਟਾ ਦਾ ਹਵਾਲਾ ਦਿੰਦਿਆਂ ਦਾਅਵਾ ਕੀਤਾ ਹੈ ਕਿ ਉੱਥੇ ਸੋਮਾਲੀ ਭਾਈਚਾਰੇ ਨੇ ਰਾਜ ਦੀ ਅਰਥ ਵਿਵਸਥਾ ਤੇ ਕਬਜ਼ਾ ਕਰ ਲਿਆ, ਜਦਕਿ ਮਿਨੀਸੋਟਾ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਸੋਮਾਲੀ ਅਮਰੀਕੀ ਆਬਾਦੀ ਵਸਦੀ ਹੈ। ਆਪਣੇ ਸੰਬੋਧਨ ਦੇ ਅੰਤ ਦੇ ਵਿੱਚ ਟਰੰਪ ਨੇ ਕਿਹਾ ਕਿ ਸਰਕਾਰ ਜਾਂ ਤਾਂ ਮਿਹਨਤੀ, ਦੇਸ਼ ਭਗਤ ਅਤੇ ਕਾਨੂੰਨ ਮੰਨਣ ਵਾਲੇ ਅਮਰੀਕੀ ਨਾਗਰਿਕਾਂ ਦੀ ਸੇਵਾ ਕਰਦੀ ਹੈ ਜਾਂ ਫਿਰ ਉਹਨਾਂ ਦੀ ਜੋ ਕਾਨੂੰਨ ਤੋੜਦੇ ਨੇ ਅਤੇ ਸਿਸਟਮ ਦਾ ਦੁਰਉਪਯੋਗ ਕਰਦੇ ਨੇ। ਇਸ ਦੇ ਨਾਲ ਹੀ ਟਰੰਪ ਨੇ ਦੁਨੀਆ ਭਰ ਦੇ ਸੈਲਾਨੀਆਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ ਦੋ ਵੱਡੇ ਸਮਾਗਮਾਂ ਫੀਫਾ ਵਿਸ਼ਵ ਕੱਪ ਅਤੇ ਅਮਰੀਕੀ ਆਜ਼ਾਦੀ ਘੋਸ਼ਣਾ ਪੱਤਰ ਦੀ ਢਾਈ ਸੌਵੀਂ ਵਰ੍ਹੇਗੰਢ ਮੌਕੇ ਅਮਰੀਕਾ ਆਉਣ ਦਾ ਸੱਦਾ ਵੀ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਅੱਠ ਵੱਡੇ ਟਕਰਾਅ ਖਤਮ ਕਰਕੇ ਗਾਜ਼ਾ ਦੀ ਜੰਗ ਦਾ ਅੰਤ ਕੀਤਾ ਹੈ ਅਤੇ ਇਸ ਨਾਲ ਪੱਛਮੀ ਏਸ਼ੀਆ ਦੇ ਵਿੱਚ ਅਮਨ ਕਾਇਮ ਹੋਇਆ ਹੈ। ਆਪਣੇ ਸੰਬੋਧਨ ਦੇ ਵਿੱਚ ਟਰੰਪ ਨੇ ਕਿਹਾ ਕਿ ਉਹਨਾਂ ਨੇ ਅਮਰੀਕਾ ਦੀ ਤਾਕਤ ਮੁੜ ਬਹਾਲ ਕੀਤੀ ਹੈ। ਸਿਰਫ ਦਸ ਮਹੀਨਿਆਂ ਦੇ ਵਿੱਚ ਅੱਠ ਜੰਗਾਂ ਦਾ ਨਿਪਟਾਰਾ ਕੀਤਾ ਗਿਆ। ਈਰਾਨ ਦੇ ਪਰਮਾਣੂ ਖਤਰੇ ਨੂੰ ਖਤਮ ਕੀਤਾ ਗਿਆ ਅਤੇ ਪਹਿਲੀ ਵਾਰ ਮੱਧ ਪੂਰਬ ਦੇ ਵਿੱਚ ਅਮਨ ਲਿਆਉਂਦੇ ਹੋਏ ਗਾਜ਼ਾ ਦੀ ਜੰਗ ਦੀ ਸਮਾਪਤੀ ਹੋਈ ਹੈ। ਨਾਲ ਹੀ ਜੀਵਤ ਅਤੇ ਮ੍ਰਿਤਕ ਦੋਵੇਂ ਕਿਸਮ ਦੇ ਬੰਦੀ ਲੋਕਾਂ ਦੀ ਰਿਹਾਈ ਵੀ ਯਕੀਨੀ ਬਣਾਈ ਗਈ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
I've restored American strength, settled eight wars in ten months, destroyed the Iran nuclear threat, and ended the war in Gaza, bringing for the first time in three thousand years peace to the Middle East and secured the release of the hostages, both living and dead. Here at home, we're bringing our economy back from the brink of ruin. The last administration and their allies in Congress looted our treasury for trillions of dollars, driving up prices and everything at levels never seen before. I am bringing those high prices down and bringing them down very fast. Let's look at the facts. Under
ਉਧਰ ਇਮੀਗ੍ਰੇਸ਼ਨ ਦੇ ਮਸਲੇ ਤੇ ਟਰੰਪ ਨੇ ਮਿਨੀਸੋਟਾ ਦਾ ਹਵਾਲਾ ਦਿੰਦਿਆਂ ਦਾਅਵਾ ਕੀਤਾ ਹੈ ਕਿ ਉੱਥੇ ਸੋਮਾਲੀ ਭਾਈਚਾਰੇ ਨੇ ਰਾਜ ਦੀ ਅਰਥ ਵਿਵਸਥਾ ਤੇ ਕਬਜ਼ਾ ਕਰ ਲਿਆ, ਜਦਕਿ ਮਿਨੀਸੋਟਾ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਸੋਮਾਲੀ ਅਮਰੀਕੀ ਆਬਾਦੀ ਵਸਦੀ ਹੈ। ਆਪਣੇ ਸੰਬੋਧਨ ਦੇ ਅੰਤ ਦੇ ਵਿੱਚ ਟਰੰਪ ਨੇ ਕਿਹਾ ਕਿ ਸਰਕਾਰ ਜਾਂ ਤਾਂ ਮਿਹਨਤੀ, ਦੇਸ਼ ਭਗਤ ਅਤੇ ਕਾਨੂੰਨ ਮੰਨਣ ਵਾਲੇ ਅਮਰੀਕੀ ਨਾਗਰਿਕਾਂ ਦੀ ਸੇਵਾ ਕਰਦੀ ਹੈ ਜਾਂ ਫਿਰ ਉਹਨਾਂ ਦੀ ਜੋ ਕਾਨੂੰਨ ਤੋੜਦੇ ਨੇ ਅਤੇ ਸਿਸਟਮ ਦਾ ਦੁਰਉਪਯੋਗ ਕਰਦੇ ਨੇ। ਇਸ ਦੇ ਨਾਲ ਹੀ ਟਰੰਪ ਨੇ ਦੁਨੀਆ ਭਰ ਦੇ ਸੈਲਾਨੀਆਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ ਦੋ ਵੱਡੇ ਸਮਾਗਮਾਂ, ਫੀਫਾ ਵਿਸ਼ਵ ਕੱਪ ਅਤੇ ਅਮਰੀਕੀ ਆਜ਼ਾਦੀ ਘੋਸ਼ਣਾ ਪੱਤਰ ਦੀ ਢਾਈ ਸੌਵੀਂ ਵਰ੍ਹੇਗੰਢ ਮੌਕੇ ਅਮਰੀਕਾ ਆਉਣ ਦਾ ਸੱਦਾ ਵੀ ਦਿੱਤਾ ਹੈ।